ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। 10 ਜੁਲਾਈ ਨੂੰ ਹਲਕਾ ਜਲੰਧਰ ਵੈਸਟ ਤੋਂ ਜਿਮਨੀ ਚੋਣ ਦੀ VOTING ਹੋਵੇਗੀ। ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਵਿਦ ਫੈਮਿਲੀ ਪੱਕੇ ਡੇਰੇ ਲਾਤੇ ਨੇ, ਘਰ ਕਿਰਾਏ ਤੇ ਲੈ ਲਿਆ ਹੈ। ਜਿਵੇਂ ਹੀ ਉਸਨੇ ਘਰ ਕਿਰਾਏ ਤੇ ਲਿਆ, ਬਾਕੀ ਦੀਆਂ ਪਾਰਟੀਆਂ ਨੇ ਬੜੀਆਂ ਤਿੱਖੀਆਂ ਪ੍ਰਤੀਕਿਰਿਆ ਜਿਹੜੀ ਹੈ ਪ੍ਰਗਟ ਕਰਦਿਆਂ ਕਿਹਾ ਕਿ ਨਵੇਂ ਘਰ ਲੈਣ ਦੇ ਨਾਲ ਜਿੱਤਾਂ ਨਹੀਂ ਜਿੱਤੀਆਂ ਜਾ, ਜੰਗਾਂ ਨਹੀਂ ਜਿੱਤੀਆਂ ਜਾ ਸਕਦੀਆਂ। ਸੁਖਬੀਰ ਬਾਦਲ, ਸੁਨੀਲ ਕੁਮਾਰ ਜਾਖੜ, ਵਿਰੋਧੀ ਧਿਰ ਦੇ ਨੇਤਾ ਤੇ ਸੀਨੀਅਰ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਇਹ ਵਾਰ-ਵਾਰ ਇਹ ਕਹਿ ਰਹੇ ਨੇ ਕਿ ਜਿਮਨੀ ਚੋਣਾਂ ਤੋਂ ਬਾਅਦ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਆਪਣੀ ਕੁਰਸੀ ਤੇ ਨਹੀਂ ਰਹਿਣਗੇ ਜਾਂ ਉਹਨਾਂ ਦੀ ਕੁਰਸੀ ਜਿਹੜੀ ਹੈ ਖੁੱਸ ਜਾਵੇਗੀ। ਇੱਕ ਪਾਸੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੋ ਸੀਨੀਅਰ ਆਗੂ ਨੇ, ਹਮੇਸ਼ਾ ਹੀ ਕਹਿੰਦੇ ਰਹਿੰਦੇ ਕਿ 45 ਵਿਧਾਇਕ ਸਾਡੇ ਟੱਚ ਵਿੱਚ ਨੇ, ਜਿਮਨੀ ਚੋਣਾਂ ਤੋਂ ਬਾਅਦ ਉਹ ਬਾਗੀ ਹੋ ਜਾਣਗੇ। ਸੁਨੀਲ ਕੁਮਾਰ ਜਾਖੜ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ ਜੋ ਕੌਮੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਦਬਾਅ ਹੈ। ਜਿਹੜੇ ਭਗਵੰਤ ਮਾਨ ਨੇ ਉਹ ਰਾਘਵ ਚੱਢਾ ਦੀ ਕਠਪੁਤਲੀ ਬਣੇ ਹੋਏ ਨੇ। ਯਾਨੀ ਕਿ ਜਿਮਨੀ ਚੋਣ ਹਲਕਾ ਜਲੰਧਰ ਵੈਸਟ ਦੇ ਵਿੱਚ ਜਿਹੜੀ ਹੋ ਰਹੀ ਹੈ, ਉਸ ਦੇ ਉੱਤੇ ਭਗਵੰਤ ਮਾਨ ਦੀ ਕੁਰਸੀ ਦਾਅ ਤੇ ਲੱਗੀ ਹੋਈ ਹੈ। ਦੱਸ ਦਈਏ ਕਿ ਉਸ ਦੀ ਕੁਰਸੀ ਨੂੰ ਬਚਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਅੱਜ ਭਗਵੰਤ ਮਾਨ ਦੀ ਭੈਣ ਚੋਣ ਪ੍ਰਚਾਰ ਕਰਨ ਲਈ ਜਲੰਧਰ ਵੈਸਟ ਦੇ ਵਿੱਚ ਪਹੁੰਚ ਗਈ ਹੈ ਆਪਣੇ ਭਰਾ ਦਾ ਸਾਥ ਦੇਣ ਲਈ। ਸਿਆਸੀ ਪਾਰਟੀਆਂ ਵਾਲੇ ਤੇ ਇਹ ਕਹਿ ਰਹੇ ਨੇ ਕਿ ਉਸ ਦੀ ਭੈਣ ਨੂੰ ਵੀ ਪਤਾ ਲੱਗ ਚੁੱਕਿਆ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਮੇਰੇ ਭਰਾ ਦੀ ਕੁਰਸੀ ਖਤਰੇ ਵਿੱਚ ਹੈ, ਇਸ ਲਈ ਅੱਜ ਉਹਨਾਂ ਦੀ ਭੈਣ ਨੇ ਸ਼ਮੂਲੀਅਤ ਕੀਤੀ ਹੈ ਚੋਣ ਪ੍ਰਚਾਰ ਦੇ ਵਿੱਚ ਅਤੇ ਜਿੰਨੀ ਦੇਰ ਤੱਕ ਜਿਮਨੀ ਚੋਣਾਂ ਨਹੀਂ ਹੋ ਜਾਂਦੀਆਂ, ਓਨੀ ਦੇਰ ਮੌਜੂਦਾ ਮੁੱਖ ਮੰਤਰੀ ਦੇ ਭੈਣ ਚੋਣ ਪ੍ਰਚਾਰ ਕਰਦੇ ਰਹਿਣਗੇ ਹਲਕਾ ਜਲੰਧਰ ਵੈਸਟ ਤੋਂ। ਮੰਨ ਲਓ ਉਹਨਾਂ ਨੇ ਕਿਹਾ ਕਿ ਭੈਣ ਵੀ ਹੁਣ ਕੁਰਸੀ ਬਚਾਉਣ ਵਾਸਤੇ ਜਿਹੜੀ ਹੈ ਚੋਣ ਪ੍ਰਚਾਰ ਦੇ ਵਿੱਚ ਚਲੀ ਗਈ ਹੈ। ਅੱਜ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ ਜਦੋਂ ਉਹ ਪਹੁੰਚੇ ਜਲੰਧਰ ਹਲਕਾ ਵੈਸਟ ਦੇ ਵਿੱਚ। ਇਹ ਤਾਂ ਜਾਂ ਤਾਂ ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਹੈ, ਜਾਂ ਸੁਨੀਲ ਕੁਮਾਰ ਜਾਖੜ ਨੂੰ ਪਤਾ ਹੈ, ਜਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜੋ ਜਾਂ ਸੁਖਜਿੰਦਰ ਰੰਧਾਵਾ ਨੂੰ ਪਤਾ ਹੈ। ਇਹ 4 ਤੋਂ 5 ਜਿਹੜੇ ਸਿਆਸੀ ਆਗੂ ਨੇ ਅਲੱਗ-ਅਲੱਗ ਪਾਰਟੀਆਂ ਦੇ, ਇਹ ਕਿਤੇ ਨਾ ਕਿਤੇ ਇਹਨਾਂ ਨੂੰ ਖੁਫੀਆ ਖਬਰ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਕੁਰਸੀ ਨੂੰ ਖਤਰਾ ਹੈ। ਧੰਨਵਾਦ।